ਦੀ ਵੈਲਡਰ ਗਰਲ ਹਰਪਾਲ ਕੌਰ ਯਾਨੀ ਕਿ Brown Kudi ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀ ਵਰਕਸ਼ਾਪ ਦੇ ਵਿੱਚ ਕੰਮ ਕਰਦਿਆਂ ਦੀਆਂ ਵੀਡੀਓਜ਼ ਸ਼ੇਅਰ ਕਰਦੀ ਰਹਿੰਦੀ ਹੈ ਤੇ ਲੋਕਾਂ ਦੇ ਵੱਲੋਂ ਵੀ ਉਸ ਦੀਆਂ ਵੀਡੀਓਜ਼ ਨੂੰ ਕਾਫੀ ਸਰਾਹਿਆ ਜਾਂਦਾ ਹੈ। ਤੇ ਪਿਛਲੇ ਦਿਨੀ ਉਸ ਦੀ ਭੈਣ ਦਾ ਵਿਆਹ ਹੋਇਆ ਸੀ, ਜਿਸ ਦੀਆਂ ਫੋਟੋਆਂ ਤੇ ਤਸਵੀਰਾਂ ਤੁਸੀਂ ਸਾਰਿਆਂ ਨੇ ਦੇਖੀਆਂ ਹੀ ਹੋਣਗੀਆਂ। ਤੇ ਉੱਥੇ ਹੀ ਉਹ ਆਪਣੇ ਮੁੰਡੇ ਲੱਡੂ ਨਾਲ ਵੀ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੈ ਤੇ ਦੋਨੇ ਮਾਂ ਪੁੱਤ ਅਕਸਰ ਹੀ ਮਜ਼ਾਕ ਕਰਦੇ ਰਹਿੰਦੇ ਹਨ। ਦਰਅਸਲ ਉਸ ਦਾ ਮੁੰਡਾ ਪਹਿਲੀ ਕਮਾਈ ਕਰਕੇ ਉਸ ਦੇ ਹੱਥਾਂ ਤੇ ਜਦੋਂ ਧਰਦਾ ਹੈ ਤਾਂ ਉਸ ਦੀ ਮਾਂ Brown Kudi ਬਹੁਤ ਖੁਸ਼ ਹੁੰਦੀ ਹੈ ਤੇ ਉੱਥੇ ਹੀ ਉਸ ਨੇ ਆਪਣੇ ਮੁੰਡੇ ਨਾਲ ਇੱਕ ਬਹੁਤ ਹੀ ਪਿਆਰੀ ਵੀਡੀਓ ਸ਼ੇਅਰ ਕੀਤੀ ਹੈ ਤੇ ਸਮਾਜ ਨੂੰ ਵੀ ਇੱਕ ਵੱਡਾ ਸੁਨੇਹਾ ਦਿੱਤਾ ਹੈ। ਤੇ ਉਸਨੇ ਪੋਸਟ ਥੱਲੇ ਲਿਖਿਆ ਕਿ ਵਾਹਿਗੁਰੂ ਇੱਦਾਂ ਹੀ ਮਿਹਰ ਬਣਾਈ ਰੱਖਿਓ, ਫੋਨ ਤੋਂ ਦੂਰ ਰੱਖਣ ਤਾਂ ਬੱਚਿਆਂ ਨੂੰ ਬਿਜ਼ੀ ਰੱਖੋ, ਆਪਣੀ ਹੈਲਪ ਕਰਵਾਓ, ਮਾਂ ਪਿਓ ਦੀ ਹੈਲਪ ਕਰਨ ਵਿੱਚ ਕਾਹਦੀ ਸ਼ਰਮ, ਸਟੱਡੀ ਦੇ ਨਾਲ ਨਾਲ ਘਰ ਦਾ ਕੰਮ ਹਰ ਇੱਕ ਬੱਚੇ ਨੂੰ ਕਰਨਾ ਚਾਹੀਦਾ, ਨਹੀਂ ਜਾਂ ਅੱਜ ਦੇ ਟਾਈਮ 'ਚ ਜਵਾਕ ਫੋਨ ਟੀਵੀ 'ਚੋਂ ਨਹੀਂ ਨਿਕਲਦੇ, ਬੱਚਿਆਂ ਨੂੰ ਪੈਸੇ ਦੀ ਕਦਰ, ਮਾਂ ਪਿਓ ਦੀ ਕਦਰ ਦਾ ਪਤਾ ਲੱਗਦਾ, ਵਾਹਿਗੁਰੂ। ਤਾਂ ਇਸ ਪੋਸਟ ਤੋਂ ਬਾਅਦ ਉਸਨੇ ਆਪਣੇ ਮੁੰਡੇ ਲੱਡੂ ਨਾਲ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਉਹ ਵੀਡੀਓ ਵੀ ਤੁਸੀਂ ਦੇਖੋ।
ਲਓ ਜੀ, ਮੁੰਡੇ ਨੇ ਲਾਏ ਸੀਗੇ ਪੰਦਰਾਂ ਦਿਨ ਕੰਮ ਤੇ ਹੈਂ, ਤੇ ਮੁੰਡੇ ਦੀ ਬਣੀ ਆ ਦੋ ਸੌ ਰੁਪਈਏ ਦੇ ਹਿਸਾਬ ਦੇ ਨਾਲ ਤਿੰਨ ਹਜ਼ਾਰ ਤਨਖਾਹ। ਕੱਲ੍ਹ ਤੋਂ ਜਾਣਾ ਇਹਨੇ ਸਕੂਲ, ਪਰਸੋਂ ਤੋਂ ਸਕੂਲ ਜਾਣਾ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਜਿਹੜੇ ਤਾਂ ਪੰਦਰਾਂ ਦਿਨ ਛੁੱਟੀਆਂ ਕਰਨੀਆਂ, ਇਹ ਕਰ ਕੰਮ, ਤੈਨੂੰ ਦੋ ਸੌ ਰੁਪਈਆ ਦੇਵਾਂਗੇ। ਆ ਲਓ, ਮੁੰਡਾ ਲੈ ਕੇ ਆਇਆ, ਬਣੇ ਮੁੰਡੇ ਦਾ ਤਿੰਨ ਹਜ਼ਾਰ ਰੁਪਈਆ ਤੇ ਦੇਣ ਲੱਗਾ ਆਪਣੀ ਮਾਂ ਨੂੰ। ਮੈਂ ਨੋਟ ਆਪੇ ਸਹੀ ਕਰ ਲੈਣੇ ਮੈਨੂੰ ਤੇਰੇ ਤੋਂ। ਆ ਮੇਰੇ ਮੁੰਡੇ ਦੀ ਪਹਿਲੀ ਤਨਖਾਹ, ਇਹ ਪਹਿਲੀ ਤਨਖਾਹ ਤਿੰਨ ਹਜ਼ਾਰ ਰੁਪਈਆ। ਇਹ ਤਿੰਨ ਹਜ਼ਾਰ ਰੁਪਈਆ ਇਹਨੇ ਮੈਨੂੰ ਤਾਂ ਦਿੱਤਾ, ਮੈਂ ਇਹਨੂੰ ਪੰਦਰਾਂ ਦਿਨ ਕੰਮ ਇਹਦੇ ਤੋਂ ਤਾਂ ਕਰਾਇਆ ਕਿਉਂਕਿ ਮੇਰੇ ਕਮਰੇ ਦਾ ਪੱਖਾ ਹੋਇਆ ਆ ਖਰਾਬ ਤੇ ਮੈਂ ਲਵਾਉਣਾ ਪੱਖਾ। ਮੈਂ ਇਹਨੂੰ ਕਿਹਾ ਸੀ ਮੈਨੂੰ ਚਾਹੀਦੇ ਆ ਤਿੰਨ ਹਜ਼ਾਰ ਰੁਪਈਆ, ਦੋ ਹਜ਼ਾਰ ਤਿੰਨ ਹਜ਼ਾਰ ਮੈਂ ਆਪ ਪਾ ਕੇ ਵਧੀਆ ਪੱਖਾ ਲਵਾਉਂਗੀ, ਤੂੰ ਕੰਮ ਕਰ ਤੇ ਮੈਨੂੰ ਪੈਸੇ ਦੇ, ਅੱਧੇ ਪੈਸੇ ਤੂੰ ਪਾਵਾਂ, ਅੱਧੇ ਪੈਸੇ ਮੈਂ ਪਾਊਂ। ਹੁਣ ਲੈ ਕੇ ਆਵਾਂਗੇ ਆਪਾਂ ਪੱਖਾ। ਤੇ ਇਹ ਕਹਿੰਦਾ ਵੀ ਮੈਂ ਸਾਰਾ ਤਿੰਨ ਹਜ਼ਾਰ ਨਹੀਂ ਦੇਣਾ, ਤੇ ਇਹਦੇ ਵਿੱਚੋਂ ਆਹ ਉਹ ਬੈਕ ਕੈਮਰਾ ਨਹੀਂ ਹੁੰਦਾ, ਆ ਲੈ ਫੜ ਤੂੰ। ਇਹ ਮੈਂ ਇਹਨੂੰ ਦੇ ਦਿੱਤੇ ਆ, ਬਾਅਦ ਚ ਖਰਚਣੇ ਤੋਂ ਲੈਣੇ ਮੈਂ ਹੀ ਆ। ਇਹ ਤੂੰ ਰੱਖ ਲਾ, ਤੇ ਪੱਖਾ ਮੈਂ ਆਪਣੇ ਕੋਲ ਹੀ ਲਵਾ ਸਕਦੀ ਸੀ, ਇਹ ਤਾਂ ਸਿਰਫ ਜਸਟ ਮੈਂ ਤੈਨੂੰ ਦੱਸਣਾ ਸੀਗਾ। ਆਹ ਫੜ ਹਜ਼ਾਰ ਰੁਪਈਆ ਦੇ ਆ ਨਾਨੇ ਨੂੰ।
ਹੂੰ ਤੇ ਆ ਹਜ਼ਾਰ ਰੁਪਈਆ ਦੇ ਆ ਨਾਨੀ ਨੂੰ, ਆ ਪੰਜ ਸੌ ਆ, ਇਹ ਮੈਂ ਰੱਖ ਲੈਂਦੀ ਆ।
ਹਲੋ।
ਨਹੀਂ ਨਹੀਂ, ਤੂੰ ਰੱਖ ਲੈ।
ਮੇਰੇ ਹੁੰਦੇ ਰੱਖੋ ਤੁਸੀਂ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੇ, ਨਹੀਂ ਚਾਹੀਦੇ ਮੈਨੂੰ। ਤੂੰ ਇਹ ਤੂੰ ਨਾਨੀ ਨਾਨੇ ਨੂੰ ਦੇ ਆ, ਮੈਂ ਪੰਜ ਸੌ ਹੀ ਰੱਖ ਲੈਣਾ। ਤੂੰ ਆ ਪੰਜ ਸੌ ਤੂੰ ਖਰਚ ਲਈ ਹੈ। ਨਹੀਂ, ਕੀ ਰੱਖ ਲਾ। ਚੱਲ, ਮੁੰਡਾ ਮੇਰਾ ਸ਼ਰੀਫ ਆ, ਉਹਨੇ ਹਜ਼ਾਰ ਰੁਪਏ ਮੈਨੂੰ ਦਿੱਤਾ, ਕਹਿੰਦੇ ਸਾਰੇ ਨੂੰ ਬਰਾਬਰ ਬਰਾਬਰ ਰੱਖਣਾ ਆ। ਇੱਧਰ ਆ, ਇੱਧਰ ਆ, ਇੱਕ ਜੱਫੀ ਤਾਂ ਬਣਦੀ ਆ। ਮੈਂ ਬਹੁਤ ਬਲੈਕਮੇਲ ਕਰਦੀ ਆ ਇਹਨੂੰ। ਨਿਆਣਿਆਂ ਨੂੰ ਕੰਮ ਕਰਨ ਲਾਉਣਾ ਚਾਹੀਦਾ ਆ, ਫੇਰ ਹੀ ਉਹ ਅੱਗੇ ਜਾ ਕੇ ਕੰਮ ਕਰਨਗੇ।
ਹਾਂਜੀ।
ਹੁਣ ਇਹਨੂੰ ਪਤਾ ਨਾ ਇਹਦੀ ਮਾਂ ਇਕੱਲੀ ਆ, ਵੀ ਵੱਡਾ ਹੋ ਕੇ ਇਹਨੇ ਕੰਮ ਕਰਨਾ। ਮੇਰੀ ਬੇਇੱਜ਼ਤੀ ਨਾ ਕਰਾ ਦੀ, ਠੀਕ ਹੈ?
ਨਹੀਂ ਕਰੂੰਗਾ ਤਾਂ।
ਲੋਕਾਂ ਨੇ ਬਾਅਦ ਚ ਹੁਣ ਤੇਰੀਆਂ ਮੈਂ ਵੀਡੀਓ ਪਾਉਣੀ, ਕੱਲ ਨੂੰ ਮੇਰੀ ਬੇਇੱਜ਼ਤੀ ਨਾ ਹੋ ਜਾਏ, ਕਹਿਣਾ ਲੈ ਮੁੰਡਾ ਨਿਕੰਮਾ। ਏਦਾਂ ਨਹੀਂ ਹੋਣੀ ਚਾਹੀਦੀ, ਠੀਕ ਹੈ? ਵੱਡਾ ਹੋਈ ਜਾਂਦਾ ਹੁਣ ਇਹ, ਜਵਾਨ ਹੋਈ ਜਾਂਦਾ, ਕੁੜੀ ਲੱਭਿਓ ਇਹਦੇ ਲਈ, ਵਿਆਹ ਵੀ ਕਰਨਾ ਇਹਦੇ ਲਈ। ਸੰਗ ਗਿਆ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।